ਗੁੱਡ ਮਾਰਨਿੰਗ ਫਰੈਂਡਸ, ਆਪ ਸਾਰਿਆਂ ਨੂੰ ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਕਿਵੇਂ ਹੈ ਜੀ ਮੇਰੀ YouTube family? I hope ਸਾਰੇ ਠੀਕ ਠਾਕ ਹੀ ਹੋਵੋਗੇ। ਤੇ ਮੌਸਮ ਬਿਲਕੁਲ ਸਾਫ਼ ਹੈ ਅੱਜ, ਸਾਡੇ ਤਾਂ ਮੀਂਹ ਦੀ ਇੱਕ ਬੂੰਦ ਨਹੀਂ ਪੈਂਦੀ ਹੈਗੀ। ਬਾਕੀ ਮੈਂ ਸੁਣਦੀ ਹਾਂ ਕਿ ਕਿਤੇ ਮੀਂਹ ਪਿਆ, ਕਿਤੇ ਮੀਂਹ ਪਿਆ, ਪਰ ਸਾਡੇ ਮੀਂਹ ਹਲੇ ਤੱਕ ਨਹੀਂ ਪਿਆ ਹੈਗਾ। ਤੇ ਲੋ ਜੀ, ਸਵੇਰ ਦੇ ਵੱਜ ਚੁੱਕੇ ਆ ਸਾਢੇ ਪੰਜ ਤੇ ਮੈਂ ਆ ਚੁੱਕੀ ਹਾਂ ਰਸੋਈ ਦੇ ਵਿੱਚ, ਔਰ ਇੱਕ ਪਾਸੇ ਧਰੀ ਹੈ ਦਾਲ ਤੇ ਇੱਕ ਪਾਸੇ ਬਣ ਰਹੀ ਹੈ ਆਪਣੀ ਚਾਹ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਬੱਚੇ ਵੀ ਉੱਠਣ ਵਾਲੇ ਆ, ਚਾਹ ਤੋਂ ਬਿਨਾਂ ਉਹਨਾਂ ਦੀ ਅੱਖ ਨਹੀਂ ਖੁੱਲ੍ਹਦੀ, ਕਿਉਂਕਿ ਆਦਤ ਪਈ ਹੋਈ ਹੈ ਸਵੇਰੇ ਸਵੇਰੇ ਉੱਠ ਕੇ ਚਾਹ ਪੀਣ ਦੀ, ਹੈ ਨਾ। ਅਤੇ ਇੱਕ ਪਾਸੇ ਮੈਂ ਧਰੀ ਵੀ ਹੈ ਚਾਹ ਔਰ ਇੱਕ ਪਾਸੇ ਦਾਲ, ਅਤੇ ਹੁਣ ਕੱਟ ਲੈਣੀਆਂ ਆਪਾਂ ਨੇ ਹਰੀ ਮਿਰਚਾਂ, ਕਿਉਂਕਿ ਮੈਂ ਦਾਲ 'ਚ ਨਾ ਮੈਨੂੰ ਆਦਤ ਹੈ ਹਰੀ ਮਿਰਚਾਂ ਕੱਟ ਕਰਕੇ ਪਾਉਣ ਦੀ, ਕਿਉਂਕਿ ਦਾਲ ਦੇ ਵਿੱਚ ਹਮੇਸ਼ਾ ਨਾ ਕੱਟ ਕਰਕੇ ਹਰੀ ਮਿਰਚਾਂ ਪਾਓ ਤੁਸੀਂ, ਬਹੁਤ ਵਧੀਆ ਬਣਦੀ ਹੈ ਔਰ ਸਵਾਦ ਬਣਦੀ ਹੈ, ਹੈ ਨਾ। ਅਤੇ ਅੱਜ ਮੈਂ ਬਣਾ ਰਹੀ ਹਾਂ ਮੂੰਗੀ ਮਸਰੀ ਕੀ ਦਾਲ। ਕਹਿੰਦੇ ਆ ਨਾ ਮਰੀਜ਼ਾਂ ਦਾ ਖਾਣਾ ਹੁੰਦਾ ਮੂੰਗੀ ਮਸਰੀ ਕੀ ਦਾਲ, ਪਰ ਕਦੀ ਕਦੀ ਹੈ ਨਾ ਮੂੰਗੀ ਮਸਰੀ ਕੀ ਦਾਲ ਵਧੀਆ ਲੱਗਦੀ ਹੈ, ਟੇਸਟੀ ਬਣਦੀ ਹੈ। ਔਰ ਕਿਉਂਕਿ ਮੈਨੂੰ ਕਈ ਵਾਰ ਵੀਡੀਓ ਅਪਲੋਡ ਕਰਦੀ ਆ ਨਾ, ਮੈਨੂੰ ਇੱਕੋ ਗੱਲ ਨਾ ਦੋ ਦੋ ਵਾਰ ਬੋਲਣ ਦੀ ਆਦਤ ਹੈ, ਅਤੇ ਤੁਸੀਂ ਮਾਈਂਡ ਨਾ ਕਰਿਆ ਕਰੋ, ਕਈ ਵਾਰ ਆਦਤ ਹੁੰਦੀ ਹੈ ਨਾ ਬੰਦੇ ਦੀ, ਅਤੇ ਮੈਨੂੰ ਉਹ ਆਦਤ ਹੈ। ਅਤੇ ਲੋ ਜੀ, ਡੋਲੂ ਦਾ ਦੁੱਧ ਵਾਲਾ ਉਰੇ ਹੀ ਪਿਆ ਤਾ, ਭਵਜੋਤ ਕੇ ਪਾਪਾ ਸਵੇਰੇ ਸਵੇਰੇ ਦੁੱਧ ਲੈ ਕੇ ਆਏ ਤੇ ਅਤੇ ਬਾਹਰੇ ਪਿਆ ਰਹਿ ਗਿਆ, ਅਤੇ ਮੈਂ ਸੋਚਿਆ ਚਲੋ ਆਪਾਂ ਫਰਿੱਜ 'ਚ ਲਾ ਦਿੰਦੇ ਹਾਂ, ਕਿਉਂਕਿ ਜੇ ਮੈਂ ਭੁੱਲ ਗਈ ਤਾਂ ਬਿੱਲੀ ਬੁੱਲੀ ਨਾ ਵੜ ਜੇ, ਡੋਲ ਦੇਣਾ ਨਹੀਂ, ਹੈ ਨਾ। ਅਤੇ ਲੋ ਜੀ, ਹੁਣ ਆਪਣੀ ਬਣ ਰਹੀ ਹੈ ਚਾਹ, ਅਤੇ ਮੈਂ ਚੱਕਿਆ ਗੁੜ ਦਾ ਡੱਬਾ, ਕਿਉਂਕਿ ਤੁਹਾਨੂੰ ਪਤਾ ਹੀ ਹੈ ਗੁੜ ਦੀ ਚਾਹ ਮੈਨੂੰ ਬਹੁਤ ਵਧੀਆ ਲੱਗਦੀ ਹੈ ਅਤੇ ਸਾਰੀ ਫੈਮਿਲੀ ਗੁੜ ਦੀ ਹੀ ਚਾਹ ਪੀਂਦੀ ਹੈ। ਅਤੇ ਲੋ ਜੀ, ਆਪਾਂ ਨੇ ਗੁੜ ਕੀ ਚਾਹ ਬਣਾ ਰਹੇ ਹਾਂ ਸਵੇਰੇ ਸਵੇਰੇ। ਅਤੇ ਇੱਕ ਨਾ ਭਵਜੋਤ ਨੂੰ ਆਦਤ ਹੈ ਗੁੜ ਦੀ ਚਾਹ ਨਾ ਭਵਜੋਤ ਨੂੰ ਫਿੱਕੀ ਲੱਗਦੀ ਹੈ, ਫਿਰ ਉਹਦੀ ਚਾਹ ਕੇ ਵਿੱਚ ਨਾ ਮੈਂ ਥੋੜ੍ਹੀ ਜਿਹੀ ਚੀਨੀ ਘੋਲ ਦਾਂਗੀ ਵੀ ਚਲੋ ਇਹਨੂੰ ਮਿੱਠੀ ਲੱਗ ਜੂਗੀ, ਹੈ ਨਾ। ਬਾਕੀ ਮੈਂ ਤਾਂ ਪੀ ਲੈਂਦੀ ਹਾਂ, ਮੈਨੂੰ ਵੀ ਸਵਾਦ ਲੱਗਦੀ ਹੈ, ਭਵਜੋਤ ਕੇ ਪਾਪਾ ਨੂੰ ਵੀ, ਕਿਉਂਕਿ ਬੱਚੇ ਹੁੰਦੇ ਆ ਨਾ, ਇਹਨਾਂ ਨੂੰ ਮਿੱਠਾ ਘੱਟ ਲੱਗਦਾ। ਬੱਚਿਆਂ ਨੂੰ ਹੁਣ ਕੌਣ ਸਮਝਾਵੇ ਕਿ ਗੁੜ ਦੀ ਚਾਹ ਬਹੁਤ ਵ ਫਾਇਦੇਮੰਦ ਹੁੰਦੀ ਹੈ, ਹੈ ਨਾ, ਬਹੁਤ ਵਧੀਆ ਹੁੰਦੀ ਹੈ। ਅਤੇ ਬਸ ਇਹੀ ਤੀ ਮੇਰੀ ਰੂਟੀਨ ਸਵੇਰ ਦੀ ਉੱਠ ਕੇ, ਕਿਉਂਕਿ ਮੈਂ ਦਾਲ ਧਰਨੀ ਤੀ, ਚਾਹ, ਔਰ ਉਸ ਤੋਂ ਬਾਅਦ ਫੁਲਕੇ ਬਣਾਉਣੇ ਆ ਅਤੇ ਬੱਚੇ ਵੀ ਜਗਾਉਣੇ ਆ, ਹੈ ਨਾ, ਕਿਉਂਕਿ ਬੱਚੇ ਹਲੇ ਮੇਰੇ ਅੰਦਰ ਸੁੱਤੇ ਪਏ ਆ। ਮੈਂ ਕਿਹਾ ਹਲੇ ਨਹੀਂ ਜਗਾਉਂਦੀ, ਹਲੇ ਪੌਣੇ ਕੁ ਛੇ ਹੋਏ ਆ, ਸਾਢੇ ਛੇ ਵਜੇ ਬੱਚਿਆਂ ਨੂੰ ਜਗਾਉਂਗੀ, ਅੱਠ ਵਜੇ ਬੱਸ ਆਊਗੀ ਉਹਨਾਂ ਦੀ, ਅਤੇ ਸੱਤ ਕੁ ਵਜੇ ਉੱਠੂਗੇ ਪ੍ਰੋਪਰ, ਸੱਤ ਵਜੇ ਤੋਂ ਤਿਆਰ ਹੋਣੇ ਸ਼ੁਰੂ ਹੁੰਦੇ ਆ ਬੱਚੇ। ਅਤੇ ਲੋ ਜੀ, ਦਾਲ ਧੋ ਕੇ ਮੈਂ ਕੁੱਕਰ 'ਚ ਪਾਤੀ ਹੈ। ਬਸ ਇਹ ਨਾ ਐਮਰਜੈਂਸੀ ਦਾਲ ਹੁੰਦੀ ਹੈ ਜਿਹਨੂੰ ਕਹਿੰਦੇ ਆਪਾਂ, ਇੱਕ ਸੀਟੀ 'ਚ ਹੋ ਜਾਂਦੀ ਹੈ, ਹੈ ਨਾ। ਜਿੱਥੇ ਵੀ ਆਪਾਂ ਨੇ ਕਿਤੇ ਜਾਣਾ ਹੋਵੇ ਜਾਂ ਕੋਈ ਵੀ ਟਾਈਮ ਨਾ ਹੋਵੇ ਸਬਜ਼ੀ ਕੱਟਣ ਦਾ, ਹਮੇਸ਼ਾ ਆਪਣੇ ਘਰ ਮੂੰਗੀ ਮਸਰੀ ਕੀ ਦਾਲ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਕਿ ਬੰਦਾ ਇੱਕ ਸੀਟੀ 'ਚ ਫਟਾਫਟ ਦਾਲ ਬਣਾ ਲੇ ਔਰ ਰੁੱਖੀ ਰੋਟੀ ਨਹੀਂ ਖਾਂਦਾ ਬੰਦਾ, ਅਤੇ ਫਟਾਫਟ ਰੋਟੀ ਬਣਾ ਕੇ ਖਾ ਲੈਂਦਾ ਹੈ, ਹੈ ਨਾ। ਅਤੇ ਮੂੰਗੀ ਮਸਰੀ ਕੀ ਦਾਲ ਕਹਿੰਦੇ ਆ ਨਾ ਐਮਰਜੈਂਸੀ ਦਾਲ ਹੈ ਇਹ, ਐਮਰਜੈਂਸੀ ਦਾਲ ਨਾਮ ਰੱਖਿਆ ਹੋਇਆ ਇਹਦਾ। ਅਤੇ ਲੋ ਜੀ, ਹਰੀ ਮਿਰਚਾਂ ਵੀ ਕੱਟ ਲੈਣੀਆਂ ਮੈਂ, ਅਤੇ ਇੱਧਰ ਘੋਲੀ ਹੈ ਥੋੜ੍ਹੀ ਜਿਹੀ ਚੀਨੀ, ਕਿਉਂਕਿ ਮੇਰੀ ਭਵਜੋਤ ਨੂੰ ਆਦਤ ਹੈ ਫਿੱਕੀ ਚਾਹ ਲੱਗਦੀ ਆ ਉਹਨੂੰ ਗੁੜ ਦੀ, ਅਤੇ ਚੀਨੀ ਘੋਲਤੀ ਉਹਦੀ ਚਾਹ ਦੇ ਵਿੱਚ। ਇੱਧਰ ਭਵਜੋਤ ਕੇ ਪਾਪਾ ਕੀ ਚਾਹ ਪਾ ਕੇ ਰੱਖਤੀ, ਹੁਣ ਇਹਨਾਂ ਨੇ ਚਾਹ ਪੀ ਲੈਣੀ ਹੈ। ਅਤੇ ਕੁੱਕਰ ਦੀ ਵੀ ਸੀਟੀਆਂ ਵੱਜ ਚੁੱਕੀਆਂ, ਸਿਰਫ ਇੱਕੋ ਹੀ ਸੀਟੀ ਲਵਾਉਣੀ ਆ ਆਪਾਂ ਨੇ ਮੂੰਗੀ ਮਸਰੀ ਦੀ ਦਾਲ, ਅਤੇ ਉਸ ਤੋਂ ਬਾਅਦ ਲਗਾਉਣਾ ਆਪਾਂ ਨੇ ਤੜਕਾ। ਅਤੇ ਦੇਖੋ ਬੱਚੇ ਵੀ ਸੁੱਤੇ ਪਏ ਆ ਹਲੇ, ਮੇਰਾ ਦਿਲ ਨਹੀਂ ਕਰਿਆ ਇਹਨਾਂ ਨੂੰ ਜਗਾਉਣ ਨੂੰ, ਮੈਂ ਕਿਹਾ ਹਲੇ ਸੋਏ ਰਹਿਣ ਦਿਓ, ਹਲੇ ਪਿਆ ਅੱਧਾ ਘੰਟਾ ਇਹਨਾਂ ਦਾ ਉਠਾਉਣ ਦਾ, ਵੀ ਚਲੋ ਪਏ ਰਹਿਣ ਦਿਓ ਹਲੇ ਇਹਨਾਂ ਨੂੰ। ਅਤੇ ਦੂਜੇ ਪਾਸੇ ਫੋਨ ਚਾਰਜ 'ਤੇ ਲਾਇਆ ਹੋਇਆ, ਅਤੇ ਇੱਧਰ ਪੱਖਾ ਚੱਲ ਰਿਹਾ ਤਾਂ ਉਹ ਠੰਡੀ ਠੰਡੀ ਹਵਾ ਆ ਰਹੀ ਤੀ ਬਾਹਰ ਵਾਲੇ ਰੂਮ ਦੇ ਵਿੱਚ। ਮੈਂ ਥੋੜ੍ਹੀ ਦੇਰ ਉਰੀ ਬੈਠੀ ਐ, ਮੈਂ ਕਿਹਾ ਚਲੋ ਆਪਾਂ ਬਹਿ ਜਾਂਦੇ ਹਾਂ, ਫਿਰ ਆਪਾਂ ਲਾਣਾ ਦਾਲ ਨੂੰ ਤੜਕਾ।
ਤੇ ਲੋ ਜੀ, ਹੁਣ ਚੱਲੇ ਆਪਾਂ ਦਾਲ ਨੂੰ ਤੜਕਾ ਲਾਣ, ਰਸੋਈ ਵਿੱਚ ਆ ਚੁੱਕੇ ਆ। ਤੇ ਪਹਿਲਾਂ ਮੈਂ ਜੀਰੇ ਦਾ ਤੜਕਾ ਲਾਇਆ ਇਹਨੂੰ ਦਾਲ ਨੂੰ, ਤੇ ਕਿਉਂਕਿ ਮੂੰਗੀ ਮਸਰੀ ਕੀ ਦਾਲ ਨੂੰ ਨਾ ਜ਼ਿਆਦਾਤਰ ਲਸਣ ਜਾਂ ਆਪਾਂ ਗਰਮ ਚੀਜ਼ਾਂ ਪਾਉਂਦੇ ਹਾਂ, ਆਦਾ ਉੱਦਾ, ਉਹ ਪਾਉਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਮੂੰਗੀ ਮਸਰੀ ਪਹਿਲਾਂ ਹੀ ਗਰਮ ਹੁੰਦੀ ਹੈ, ਹੈ ਨਾ, ਸੋਰੀ ਮਸਰੀ ਮਸਰੀ ਪਹਿਲਾਂ ਹੀ ਗਰਮ ਹੁੰਦੀ ਹੈ। ਇਹ ਦਾਲ ਮੂੰਗੀ ਮਸਰੀ ਕੀ ਜਿਹਨੂੰ ਕਹਿੰਦੇ ਆ, ਗਰਮ ਹੁੰਦੀ ਹੈ। ਇਸ ਕਰਕੇ ਇਹਦੇ ਵਿੱਚ ਨਾ ਮੈਂ ਲਸਣ ਆਦਾ ਜ਼ਿਆਦਾ ਨਹੀਂ ਪਾਉਂਦੀ, ਬਸ ਸਿਰਫ ਜੀਰੇ ਦਾ ਔਰ ਪਿਆਜ਼ ਦਾ ਤੜਕਾ ਲਾਇਆ। ਤੇ ਲੋ ਜੀ, ਬੱਚੇ ਵੀ ਮੇਰੇ ਉੱਠ ਚੁੱਕੇ ਆ ਤੇ ਉੱਠ ਕੇ ਬਾਹਰ ਵਾਲੇ ਕਮਰੇ 'ਚ ਆ ਗਏ ਆ। ਤੇ ਹੁਣ ਰੂਪੈਂਜਲ ਪੁੱਛ ਰਹੀ ਹੈ ਕਿ ਮੰਮਾ ਅੱਜ ਸਕੂਲ ਜਾਣਾ? ਦੇਖੋ ਦੋਨੋਂ ਭੈਣਾਂ ਦਾ ਪਿਆਰ, ਹਨਾ, ਇੰਨਾ ਲੜਦੀਆਂ ਨਾ ਦੋਨੋਂ ਬਹੁਤ ਜ਼ਿਆਦਾ, ਤੇ ਸਵੇਰੇ ਸਵੇਰੇ ਇੰਨੀ ਲਾਡੀ ਆ ਰਹੀ ਸੀ ਦੋਨਾਂ ਨੂੰ ਇੱਕ ਦੂਜੇ ਦੀ। ਆ ਜਿਹੜੀ ਛੋਟੇ ਵਾਲੀ ਆ ਨਾ, ਇਹ ਤਾਂ ਸਭ ਤੋਂ ਜ਼ਿਆਦਾ ਖਤਰਨਾਕ ਹੈ, ਸਾਰਿਆਂ ਨੂੰ ਘੁਮਾ ਕੇ ਰੱਖਦੀ ਆ। ਆਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਨੂੰ ਗੱਲਾਂ ਪਤਾ ਨਹੀਂ ਕਿੱਥੇ ਤੇ ਆਉਂਦੀਆਂ ਆ, ਬਹੁਤ ਸੋਹਣੀਆਂ ਗੱਲਾਂ ਮਾਰਦੀ ਹੈ। ਕਈ ਵਾਰ ਮੈਨੂੰ ਕਹਿੰਦੀ, ਮੰਮਾ ਅੱਜ ਸਕੂਲ ਜਾਣਾ ਹੈ? ਮੈਂ ਕਿਹਾ ਹਾਂ ਪੁੱਤ ਜਾਣਾ। ਕਹਿੰਦੀ ਮੇਰਾ ਫਿਰ ਟਿਫਨ ਪਾ ਦਿਓ, ਪੈਕ ਕਰ ਦਿਓ। ਕਦੀ ਇਹਨੂੰ ਆਏ ਨਾ ਆਪਣੇ ਆਪ ਨੂੰ ਸਮਝੌਤਾ ਜਿਹਾ ਕਰਨਾ ਪੈਂਦਾ ਕਿ ਸਕੂਲ ਤਾਂ ਜਾ ਕੇ ਹੀ ਸਰਨਾ ਹੈ, ਹਨਾ। ਤੇ ਲੋ ਜੀ, ਮੈਂ ਆਈ ਤੀ ਕਮਰੇ 'ਚ ਮੱਛੀਆਂ ਨੂੰ ਦਾਣਾ ਪਾਉਣ, ਤੇ ਮੈਂ ਦੇਖਣ ਲੱਗੀ ਬੈਠ ਕੇ ਥੋੜ੍ਹੀ ਦੇਰ। ਮੈਂ ਕਿਹਾ ਚਲੋ ਰੋਟੀ ਬਣਾਉਣ 'ਚ ਹਲੇ ਹੈਗੇ ਆ ਦਸ ਪੰਦਰਾਂ ਮਿੰਟ, ਤੇ ਮੈਂ ਉੱਧਰ ਮੱਛੀਆਂ ਨੂੰ ਦਾਣਾ ਪਾਇਆ ਵਾਂ। ਇੱਧਰ ਫਿਸ਼ਸ ਕੋ ਦਾਣਾ ਪਾਇਆ ਮੈਨੇ, ਕਿਉਂਕਿ ਥੋੜ੍ਹਾ ਜਿਹਾ ਅੱਜ ਹਿੰਦੀ ਬੋਲੀ ਹੈ ਮੈਂ, ਕਿਉਂਕਿ ਬਬਜੋ ਰੂਪੈਂਜਲ ਬੋਲ ਰਹੀ ਥੀ ਕਿ ਮੰਮਾ ਫਿਸ਼ ਕੋ ਦਾਣਾ ਡਾਲਾ ਹੈ, ਤੋ ਮੈਨੂੰ ਉਹੀ ਮੂੰਹ ਚੜ੍ਹ ਗਿਆ, ਕਿਉਂਕਿ ਬੱਚੇ ਹਿੰਦੀ ਬੋਲਦੇ ਆ ਨਾ ਸਕੂਲ ਦੇ ਵਿੱਚ। ਤੇ ਲੋ ਜੀ, ਮੱਛੀਆਂ ਨੂੰ ਦਾਣਾ ਪਾ ਤੇ ਆਪਾਂ ਨੇ। ਔਰ ਇਹ ਦੇਖੋ, ਬੈਠ ਕੇ ਨਾ ਦਿਲ ਲੱਗਦਾ, ਕਈ ਵਾਰ ਵਿਹਲਾ ਬੰਦਾ ਹੁੰਦਾ, ਆਪਾਂ ਬੈਠੇ ਦੇਖੀ ਜਾਂਦੇ ਹਾਂ ਵੀ ਕਿਆ ਕਰਦੀਆਂ ਇਹ ਕਿਆ ਨਹੀਂ, ਰੌਣਕ ਲੱਗੀ ਰਹਿੰਦੀ ਹੈ ਵੀ ਸਾਡੇ ਘਰ 'ਚ ਹੋਰ ਵੀ ਰੌਣਕ ਮੇਲਾ ਹੈਗਾ ਮੱਛੀਆਂ ਦਾ। ਤੇ ਲੋ ਜੀ, ਹੁਣ ਆ ਚੁੱਕੀ ਆ ਰਸੋਈ 'ਚ, ਤੇ ਫੁਲਕਿਆਂ ਦਾ ਟਾਈਮ ਹੈ ਜੀ ਰੋਟੀ ਦਾ, ਤੇ ਉਹ ਆਪਾਂ ਰੋਟੀ ਬਣਾ ਰਹੇ ਹਾਂ, ਕਿਉਂਕਿ ਟਿਫਨਾਂ 'ਚ ਵੀ ਜਾਣੀ ਹੈ ਔਰ ਥੋੜ੍ਹੀ ਬਹੁਤੀ ਹੁਣ ਆਪਾਂ ਨੇ ਖਾਣੀ ਵੀ ਹੈਗੀ ਹੈ, ਤੇ ਇਸ ਕਰਕੇ ਰੋਟੀ ਬਣਾਉਣ ਲੱਗੇ ਹਾਂ ਆਪਾਂ ਸਵੇਰ ਦੇ ਪ੍ਰਸ਼ਾਦੇ। ਤੇ ਤੁਹਾਨੂੰ ਪਤਾ ਹੀ ਹੈ ਸਵੇਰੇ ਸਵੇਰੇ ਹੈ ਨਾ ਰੋਟੀ ਬਿਨਾਂ ਪੰਜਾਬੀਆਂ ਨੂੰ ਹੈ ਨਾ ਕਿਵੇਂ ਸਰਦਾ ਹੈ, ਸਰਦਾ ਨਹੀਂ ਹੈ ਜੀ, ਕਿਉਂਕਿ ਕਈ ਬਾਹਰ ਦੇ ਲੋਕ ਖਾ ਲੈਂਦੇ ਆ ਬ੍ਰੈਡ, ਠੋ ਕੋਈ ਬ੍ਰੈਡ ਬਣਾ ਲੈਂਦਾ ਹੈ, ਕੋਈ ਸਵੇਰੇ ਜੈਮ ਲਾ ਕੇ ਬ੍ਰੈਡਾਂ 'ਤੇ ਖਾ ਲੈਂਦਾ, ਪਰ ਸਾਡੀ ਤਾਂ ਰੋਟੀ ਬਿਨਾਂ ਭੁੱਖ ਨਹੀਂ ਲਹਿੰਦੀ ਜਦ ਤੱਕ ਰੋਟੀ ਨਾ ਮਿਲੇ। ਦੇਸੀ ਜੁਗਾੜ ਜੁਗਾੜ ਹੈ ਜੀ ਆਪਣਾ, ਜਦ ਤੱਕ ਰੋਟੀ ਨਾ ਨਾ ਮਿਲੇ ਜਦ ਤੱਕ ਆਪਾਂ ਨੂੰ ਭੁੱਖ ਨਹੀਂ ਮਿਟਦੀ ਹੈਗੀ। ਰੋਟੀ ਤਾਂ ਰੋਟੀ ਹੁੰਦੀ ਹੈ, ਤੇ ਜਿੰਨੇ ਮਰਜ਼ੀ ਬ੍ਰੈਡ ਖਾ ਲਓ, ਜੈਮ ਲਾ ਕੇ ਖਾ ਲਓ, ਪਰ ਫਿਰ ਵੀ ਘੰਟੇ ਤੱਕ ਰੋਟੀ ਦੀ ਭੁੱਖ ਲੱਗ ਜਾਣੀ ਹੈ, ਫਿਰ ਰੋਟੀ ਤਾਂ ਬਣਾਉਣੀ ਓ ਪੈਣੀ ਹੈ। ਤੇ ਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਫੁਲਕੇ, ਕਿਉਂਕਿ ਬੱਚਿਆਂ ਦਾ ਵੀ ਟਿਫਨ ਪੈਕ ਕਰਨਾ ਹੈ। ਔਰ ਰੂਪੈਂਜਲ ਨੇ ਵੀ ਕਿਹਾ ਕਿ ਮੰਮਾ ਅੱਜ ਦਾਲ ਬਣਾਈ ਹੈ, ਮੇਰੇ ਟਿਫਨ 'ਚ ਦਾਲ ਬਣਾਇਓ। ਬੱਚਿਆਂ ਨੂੰ ਬਹੁਤ ਪਸੰਦ ਹੁੰਦੀ ਹੈ ਹੈ ਨਾ ਦਾਲ, ਦਾਲ ਬੜੀ ਖੁਸ਼ ਹੋ ਕੇ ਲੈ ਕੇ ਜਾਂਦੇ ਆ ਬੱਚੇ। ਬੈਂਗਣਾਂ ਦੀ ਜਿਹੜੀ ਆਪਾਂ ਬੈਂਗਣ ਕਹਿੰਦੇ ਹਾਂ ਬਤਾਊਂ, ਇਹ ਸਬਜ਼ੀ ਬੱਚਿਆਂ ਨੂੰ ਸੌਖੀ ਜਿਹੀ ਪਸੰਦ ਨਹੀਂ ਆਉਂਦੀ, ਇੱਕ ਘੀਆ ਪਸੰਦ ਨਹੀਂ ਆਉਂਦੀ ਬੱਚਿਆਂ ਨੂੰ, ਪਰ ਫਿਰ ਵੀ ਹੈ ਨਾ ਮੈਂ ਤਾਂ ਪਾ ਦਿੰਦੀ ਹਾਂ ਵੀ ਬੱਚੇ ਜਿੰਨਾ ਮਰਜ਼ੀ ਇਗਨੋਰ ਕਰੀ ਜਾਣ। ਤੇ ਦੇਖੋ ਇਹ ਨਾ ਸਾਡੇ ਇਸ ਕਮਰੇ ਦੀ ਖਿੜਕੀ ਰਸੋਈ ਦੇ ਨਾਲ ਅਟੈਚ ਹੋਈ ਵੀ ਹੈ, ਤੇ ਮੈਨੂੰ ਘੁੰਮ ਕੇ ਜਾਣ ਦੀ ਲੋੜ ਨਹੀਂ ਪੈਂਦੀ। ਮੈਂ ਜੋ ਰੋਟੀ ਪਾਣੀ ਹੁੰਦਾ, ਚਾਹ ਪਾਣੀ ਉਰੇ ਨੂੰ ਇਹ ਫੜਾ ਦਿੰਦੀ ਹਾਂ ਇਹਨਾਂ ਨੂੰ ਖਿੜਕੀ ਦੇ ਵਿੱਚ ਨੂੰ, ਤੇ ਗਰਮ ਗਰਮ ਪੱਕਦੀ ਪੱਕਦੀ ਖਾ ਲੈਣੀ ਹੈ ਇਹਨਾਂ ਨੇ। ਤੇ ਠੰਡੀ ਹੋਏ ਤੋਂ ਬਾਅਦ ਮੈਂ ਟਿਫਨ ਪੈਕ ਕਰ ਦੇਣੇ ਆ, ਕਿਉਂਕਿ ਗਰਮ ਗਰਮ ਆਪਾਂ ਨੇ ਟਿਫਨ ਪੈਕ ਨਹੀਂ ਕਰਨਾ, ਕਿਉਂਕਿ ਨਾ ਰੋਟੀ ਪਸੀਜ ਜਾਂਦੀ ਹੈ ਫਿਰ।
ਤੇ ਲੋ ਜੀ, ਰੁਪੈਂਜਲ ਦੀ ਵਾਰੀ ਆ ਗਈ ਹੈ ਇੱਧਰ। ਰੁਪੈਂਜਲ ਨਹਾ ਧੋ ਕੇ ਆ ਗਈ ਤੀ ਔਰ ਬ੍ਰਸ਼ ਕਰ ਲਿਆ ਤਾਂ, ਕਿਉਂਕਿ ਰੁਪੈਂਜਲ ਨੂੰ ਤਾਂ ਨਾ ਜੋਤ ਹੀ ਨਲਾ ਦਿੰਦੀ ਹੈ। ਜੋਤ ਔਰ ਰੁਪੈਂਜਲ ਇਕੱਠੀਆਂ ਨਹਾ ਲੈਂਦੀਆਂ ਦੋਨੋਂ ਬ੍ਰਸ਼ ਕਰਕੇ। ਤੇ ਡਰੈਸ ਇਹਦੀ ਮੈਂ ਪਾਤੀ ਤੀ ਔਰ ਹੁਣ ਲੱਗੀਆਂ ਸਿਰ ਬਾਹਣ। ਤੇ ਕਹਿੰਦੀ, ਮੰਮਾ, ਪਹਿਲਾਂ ਦੀਦੀ ਕਾ ਸਿਰ ਬਾਹੋ। ਮੈਂ ਕਿਹਾ, ਨਹੀਂ ਪੁੱਤ, ਪਹਿਲਾਂ ਤੂੰ ਬਹਾ ਲੈ ਸਿਰ, ਦੀਦੀ ਹਲੇ ਆਪਣੀਆਂ ਗੁੱਤਾਂ ਖੋਲਣ ਲੱਗੀ ਹੋਈ ਹੈ, ਫਿਰ ਮੈਂ ਦੀਦੀ ਕਾ ਸਿਰ ਬਾਹੂੰਗੀ। ਤੇ ਆਪਣੇ ਆਪ ਬੈਠੀ ਨਾ ਬੜੇ ਸੋਹਣੇ ਗਾਣੇ ਜੇ ਗਾ ਰਹੀ ਤੀ, ਤਾਤੇ ਬਾਤੇ ਜੇ ਕਰਦੀ ਨਾ, ਬੜੀ ਪਿਆਰੇ ਲੱਗਦੇ ਆ ਬੱਚੇ, ਬਹੁਤ ਵਧੀਆ ਲੱਗਦੇ ਆ। ਤੇ ਮੈਂ ਇਹੀ ਸੋਚ ਰਹੀ ਤੀ ਕਿ ਦੇਖੀ ਬਚਪਨ ਕਿੰਨਾ ਵਧੀਆ ਹੁੰਦਾ, ਕਦੇ ਸਾਡੀ ਵੀ ਵਾਰੀ ਹੁੰਦੀ ਤੀ, ਅਸੀਂ ਆਪਣੀ ਮੰਮੀ ਦੇ ਮੂਹਰੇ ਬੈਠਦੇ ਹੁੰਦੇ ਤੇ ਸਾਡੇ ਵੀ ਹਨਾ ਸਿਰ ਬੰਨ੍ਹਦੀ ਹੁੰਦੀ ਤੀ ਮੰਮੀ ਇਸ ਤਰ੍ਹਾਂ। ਅੱਜ ਅਸੀਂ ਆਪਣੇ ਬੱਚਿਆਂ ਕਾ ਬਾਹ ਰਹੇ ਹਾਂ ਮੂਹਰੇ ਬੈਠ ਕੇ। ਤੇ ਦੇਖੋ ਕਿਆ ਪੀੜ੍ਹੀ ਤੇ ਪੀੜ੍ਹੀ ਚੱਲਦੀ ਜਾਂਦੀ ਹੈ ਹਨਾ। ਕਦੇ ਅਸੀਂ ਆਪਣੇ ਮਾਂ-ਬਾਪ ਦੇ ਮੂਹਰੇ ਬੈਠ ਕੇ ਸਕੂਲ ਨੂੰ ਤਿਆਰ ਹੁੰਦੇ ਹੁੰਦੇ ਤੇ ਹੁਣ ਸਾਡੇ ਬੱਚੇ ਹੋ ਗਏ ਅੱਗੇ ਨੂੰ, ਅਸੀਂ ਇਹਨਾਂ ਨੂੰ ਤਿਆਰ ਕਰ ਰਹੇ ਹਾਂ ਹਨਾ। ਤੇ ਅੱਗੇ ਤੋਂ ਅੱਗੇ ਪੀੜ੍ਹੀ ਚੱਲਦੀ ਜਾਂਦੀ ਹੈ ਹਨਾ। ਫਿਰ ਵੀ ਯਾਦਾਂ ਤਾਂ ਯਾਦਾਂ ਹੀ ਹੁੰਦੀਆਂ ਤੇ ਸਾਡੀ ਆਪਣੀ ਯਾਦ ਹੋ ਗਈ ਸਾਨੂੰ ਵੀ ਵੀ ਐਵੇਂ ਹੀ ਸਾਡੀ ਮੰਮੀ ਸਿਰ ਬੰਨ੍ਹਦੀ ਹੁੰਦੀ ਤੀ ਸਾਡਾ। ਤੇ ਲੋ ਜੀ, ਰੁਪੈਂਜਲ ਕਹਿੰਦੀ, ਅੱਜ ਮੈਂ ਜੁੱਤੇ ਨਹੀਂ ਪਾਣੇ ਮੰਮਾ, ਅੱਜ ਮੇਰੇ ਸ਼ੂਜ਼ ਵੀ ਆਪ ਪਾਓ। ਅੱਗੇ ਇੰਨੀ ਸਿਆਣੀ ਹੈ ਨਾ, ਡਰੈਸ ਡਰੈਸ ਜ਼ਰੂਰ ਮੈਂ ਪਾਨੀ ਹੈ ਤੇ ਬੈਲਟ ਔਰ ਜਰਾਬਾਂ ਬੂਟ ਖੁਦ ਪਾ ਲੈਂਦੀ ਹੈ, ਲੇਕਿਨ ਅੱਜ ਕਹਿੰਦੀ, ਮੰਮਾ, ਆਪ ਪਾਓ। ਕਈ ਵਾਰ ਬੱਚੇ ਨੂੰ ਹੋ ਜਾਂਦਾ ਨਾ ਕਿ ਅੱਜ ਮੈਂ ਮੰਮਾ ਤੋਂ ਪਵਾਉਣੇ ਆ ਜੁੱਤੇ। ਮੈਂ ਕਿਹਾ, ਚੱਲ ਠੀਕ ਆ ਪੁੱਤ, ਮੈਂ ਤੇਰੇ ਪੈਰ ਝਾੜ ਕੇ ਚੰਗੀ ਤਰ੍ਹਾਂ ਤੇਰੇ ਬੂਟ ਜਰਾਬਾਂ ਪਾ ਦਿੰਦੀ ਆ, ਕਿਉਂਕਿ ਟਾਈਮ ਹੋ ਰਿਹਾ, ਫਿਰ ਤੁਹਾਡੇ ਟਿਫਨ ਵੀ ਮੈਂ ਰੈਡੀ ਕਰਨੇ ਆ ਹੁਣ ਜਾ ਕੇ, ਕਿਉਂਕਿ ਰੋਟੀ ਰੋਟੀ ਇਹਨਾਂ ਨੇ ਸਾਰਿਆਂ ਨੇ ਖਾ ਲਈ ਹੈ ਹਨਾ। ਔਰ ਮੈਂ ਹੁਣ ਜਰਾਬਾਂ ਪਾਉਣ ਲੱਗੀ ਹਾਂ। ਭਵਜੋਤ ਕੇ ਪਾਪਾ ਨੇ ਵੀ ਅੱਜ ਨਾਲ ਦੀ ਨਾਲ ਇਕੱਠਿਆਂ ਨੇ ਹੀ ਨਿਕਲ ਜਾਣਾ ਇਹਨਾਂ ਨੇ। ਅੱਜ ਇਹਨਾਂ ਨੇ ਅੱਠ ਵਜੇ ਘਰ ਤੋਂ ਚਲੇ ਜਾਣਾ ਤਿੰਨਾਂ ਜਣਿਆਂ ਨੇ, ਕਿਉਂਕਿ ਭਵਜੋਤ ਕੇ ਪਾਪਾ ਨੇ ਵੀ ਅੱਜ ਜਲਦੀ ਜਾਣਾ ਹੈ ਤੇ ਰੁਪੈਂਜਲ ਜੋਤ ਦਾ ਸਕੂਲ ਰਸਤੇ 'ਚ ਪੈਂਦਾ। ਅੱਜ ਇਹਨਾਂ ਨੇ ਬੱਸ ਨਹੀਂ ਜਾਣਾ ਹੈਗਾ ਤੇ ਅੱਜ ਭਵਜੋਤ ਕੇ ਪਾਪਾ ਨੇ ਹੀ ਡਰੋਪ ਕਰ ਦੇਣਾ ਇਹਨਾਂ ਨੂੰ ਸਕੂਲ ਦੇ ਵਿੱਚ ਸਿੱਧੇ। ਤੇ ਮੈਂ ਲੱਗੀ ਤੀ ਬੂਟ ਪਾਣ ਔਰ ਰੁਪੈਂਜਲ ਇਹੋ ਜਿਹੇ ਚੁਟਕਲੇ ਛੱਡ ਰਹੀ ਤੀ ਨਾ ਕਿ ਮੇਰੀ ਹਾਸੀ ਨਿਕਲ ਗਈ, ਜੋ ਮੈਂ ਹੱਸ ਰਹੀ ਆ ਬੂਟ ਪਾਉਂਦੀ ਪਾਉਂਦੀ। ਤੇ ਬੜੇ ਸੋਹਣੇ ਚੁਟਕਲੇ ਜਿਹੇ ਛੱਡਦੀ ਆ, ਆਹ ਅਜੀਬ ਅਜੀਬ ਗੱਲਾਂ ਕਰਦੀ ਆ ਕਈ ਵਾਰ, ਮੰਮਾ ਆਪ ਐਂ ਕਰਿਆ ਕਰੋ, ਮੰਮਾ ਦੀਦੀ ਦੇ ਪਾਇਆ ਕਰੋ ਪਹਿਲਾਂ। ਦੇਖੋ ਹੁਣ ਗੱਲਾਂ ਮਾਰਦੀ ਨੂੰ ਇਹਨੂੰ, ਤੇ ਜਦੋਂ ਕੈਮਰਾ ਔਨ ਕਰਦੇ ਆ ਨਾ ਫਿਰ ਚੁੱਪ ਹੋ ਜਾਂਦੀ ਹੈ। ਤੇ ਲੋ ਜੀ, ਦੇਖੋ ਕਿੰਨੀ ਸਿਆਣੀ ਧੀ ਰਾਣੀ ਹੈ, ਆਪਣੇ ਪਾਪਾ ਦਾ ਟਿਫਨ ਲੈ ਕੇ ਜਾ ਰਹੀ ਹੈ। ਕਹਿੰਦੀ, ਮੰਮਾ, ਮੈਂ ਤਾਂ ਪਾਪਾ ਦਾ ਟਿਫਨ ਰੱਖਣਾ ਗੱਡੀ 'ਚ ਤੇ ਮੇਰਾ ਟਿਫਨ ਨਹੀਂ ਮੈਂ ਰੱਖਦੀ, ਮੈਂ ਪਾਪਾ ਦਾ ਰੱਖਣਾ। ਕਹਿੰਦੇ ਆ ਨਾ ਧੀਆਂ ਨੂੰ ਜ਼ਿਆਦਾ ਬਾਪ ਦੀ ਫਿਕਰ ਜ਼ਿਆਦਾ ਹੁੰਦੀ ਹੈ। ਤੇ ਲੋ ਜੀ, ਇਹਨਾਂ ਨੇ ਆਪਣਾ ਟਿਫਨ, ਬੈਗ ਵਗੈਰਾ, ਬੋਤਲਾਂ ਸਾਰੀਆਂ ਗੱਡੀ 'ਚ ਰੱਖ ਲੀਆਂ ਤੇ ਜਾਂਦੇ ਜਾਂਦੇ ਭਵਜੋਤ ਕੇ ਪਾਪਾ ਇਹਨਾਂ ਨੂੰ ਇਹਨਾਂ ਦੇ ਸਕੂਲ 'ਚ ਡਰੋਪ ਕਰ ਦੂੰਗੇ ਸਿੱਧਾ, ਕਿਉਂਕਿ ਰਸਤੇ 'ਚ ਹੀ ਸਕੂਲ ਹੈ ਜੀ ਭਵਜੋਤ ਦਾ। ਜਿੱਥੇ ਪਾਪਾ ਦੇ ਆਫਿਸ ਹੈ, ਜਿੱਥੇ ਦਫ਼ਤਰ 'ਚ ਜਾਣਾ ਹੈ ਨਾ, ਉੱਥੇ ਰਸਤੇ 'ਚ ਹੀ ਹੈ ਸਕੂਲ ਇਹਨਾਂ ਦਾ। ਤੇ ਬਾਕੀ ਤਾਂ ਬੱਸ ਜਾਂਦੇ ਆ ਡੇਲੀ, ਲੇਕਿਨ ਅੱਜ ਭਵਜੋਤ ਕੇ ਪਾਪਾ ਕਹਿੰਦੇ ਕਿ ਮੈਂ ਉੱਥੇ ਨੂੰ ਹੀ ਜਾਣਾ, ਮੈਂ ਸਿੱਧਾ ਇਹਨਾਂ ਨੂੰ ਸਕੂਲ ਡਰੋਪ ਕਰ ਦੇਣਾ ਦੇਣਾ ਹੈ ਹਨਾ। ਤੇ ਲੋ ਜੀ, ਰੁਪੈਂਜਲ ਨੂੰ ਬੜੀ ਮਸਤੀ ਚੜ ਰਹੀ ਹੈ ਕਿ ਪਾਪਾ ਦੀ ਗੱਡੀ 'ਚ ਜਾਊਂਗੀ ਅੱਜ ਮੈਂ ਔਰ ਮੈਂ ਮੂਹਰੇ ਬੈਠੂੰਗੀ। ਤੇ ਰੁਪੈਂਜਲ ਪਹਿਲਾਂ ਹੀ ਬੈਠ ਗਈ ਹਨਾ ਖੋਲ ਕੇ ਖਿੜਕੀ। ਮੈਂ ਕਿਹਾ, ਪੁੱਤ, ਹਲੇ ਪਹਿਲਾਂ ਨਾ ਖੋਲ, ਕਿਉਂਕਿ ਜੇ ਇੱਕ ਵਾਰ ਮੱਖੀ ਵੜ ਗਈ ਨਾ ਵਿੱਚ, ਫਿਰ ਨਿਕਲਣ ਦਾ ਨਾਮ ਨਹੀਂ ਲੈਂਦੀ ਗੱਡੀ ਦੇ ਵਿੱਚ। ਇਸ ਕਰਕੇ ਵੀ ਤੂੰ ਬਾਹਰ ਆ ਜਾ ਹਲੇ ਥੋੜੀ ਦੇਰ। ਕਹਿੰਦੀ, ਨਾ ਮੰਮਾ, ਮੈਂ ਵਿੱਚ ਹੀ ਬੈਠਣਾ। ਤੇ ਭਵਜੋਤ ਦੇ ਪਾਪਾ ਵੀ ਜਦੇ ਹੀ ਆ ਗਏ, ਕਹਿੰਦੇ ਕੋਈ ਗੱਲ ਨਹੀਂ, ਬਸ ਮੈਂ ਸਟਾਰਟ ਕਰਨ ਲੱਗਿਆ ਗੱਡੀ। ਔਰ ਬਸ ਇਹਨਾਂ ਨੇ ਜਾਣਾ ਹੁਣ, ਨਿਕਲਣਾ ਹੈ, ਕਿਉਂਕਿ ਟਾਈਮ ਹੋ ਚੁੱਕਿਆ ਜੀ, ਅੱਠ ਵੱਜ ਗਏ ਆ ਪੂਰੇ ਤੇ ਹੁਣ ਇਹ ਜਾਣ ਲੱਗੇ ਆ। ਤੇ ਇੱਧਰ ਖੜੇ ਸਾਡੇ ਚਾਚਾ ਜੀ ਦਾ ਮੁੰਡਾ, ਜਿਹੜਾ ਥੋੜਾ ਜਿਹਾ ਬਾਈਕ ਦਿਖ ਰਿਹਾ ਹੈ, ਤੇ ਰੁਪੈਂਜਲ ਨੂੰ ਮਿਲਣ ਲੱਗ ਗਿਆ ਖੜਿਆ ਚਾਚਾ ਜੀ ਦਾ ਮੁੰਡਾ ਤਾਂ ਆਹ। ਤੇ ਲੋ ਜੀ, ਰੁਪੈਂਜਲ ਬਾਏ ਬਾਏ ਕਰਦੀ ਚਲੀ ਗਈ ਸਕੂਲ। ਤੇ ਫਾਈਨਲੀ ਹੁਣ ਇਹ ਜਾ ਚੁੱਕੇ ਆ ਤੇ ਹੁਣ ਰਹਿ ਗਿਆ ਮੇਰਾ ਘਰ ਬਾਕੀ ਕੰਮ, ਹਨਾ, ਜੋ ਮੇਰਾ ਪੈਂਡਿੰਗ ਕੰਮ ਪਿਆ ਅੰਦਰ। ਤੇ ਇਹਨਾਂ ਨੂੰ ਭੇਜ ਕੇ, ਟਿਫਨ ਟੂਫਨ ਪੈਕ ਕਰਕੇ, ਰੋਟੀ ਰੂਟੀ ਖੜਾ ਕੇ ਤੇ ਮੈਂ ਫਿਰ ਆਪਣੀ ਰੋਟੀ ਖਾਈ ਹੈ। ਉਸ ਤੋਂ ਬਾਅਦ ਮੈਂ ਚੱਕੇ ਆ ਭਾਂਡੇ। ਕਹਿੰਦੇ ਨਾ ਅਸਲੀ ਕੰਮ ਆਪਣਾ ਸ਼ੁਰੂ ਹੁਣ ਹੋਊਗਾ ਪਿੱਛੇ ਤੋਂ। ਪਿੱਛੇ ਤੋਂ ਖਲਾਰਾ ਬਹੁਤ ਪਿਆ ਵਾ ਹੁੰਦਾ ਹੈ ਜੀ। ਤੇ ਹੁਣ ਆਪਾਂ ਨੇ ਮਾਂਜਣੇ ਆ ਭਾਂਡੇ। ਤੁਹਾਨੂੰ ਪਤਾ ਸਵੇਰ ਦੇ ਭਾਂਡੇ ਇੰਨੇ ਹੁੰਦੇ ਆ ਨਾ, ਜਿੰਨੇ ਸਾਰੇ ਦਿਨ ਦੇ ਨਹੀਂ ਹੁੰਦੇ, ਇੰਨੇ ਸਵੇਰੇ ਭਾਂਡੇ ਹੁੰਦੇ ਆ। ਪਤਾ ਨਹੀਂ ਕਿਉਂ ਹੋ ਜਾਂਦੇ ਆ ਇੰਨੇ, ਤਾਂ ਕਰਦੇ ਵੀ ਨਹੀਂ ਹੈਗੇ। ਐਂ ਹੁੰਦਾ ਵੀ ਆਂਢੀ ਗੁਆਂਢੀ ਵੀ ਆਪਣੇ ਭਾਂਡੇ ਸਾਡੇ ਘਰ ਸਿੱਟ ਗਏ। ਕਈ ਵਾਰ ਐਂ ਹੋ ਜਾਂਦਾ ਆ ਵੀ ਮੈਨੂੰ ਲੱਗਦਾ ਵੀ ਗੁਆਂਢੀਆਂ ਦੇ ਭਾਂਡੇ ਵੀ ਸਾਡੇ ਘਰ ਆ ਗਏ, ਇੰਨੇ ਲੱਗ ਰਹੇ ਆ ਮਾਂਜਣ ਵਾਲੇ। ਪਤਾ ਨਹੀਂ ਕਿਉਂ ਹੋ ਜਾਂਦਾ ਹੈ। ਤੇ ਬਾਕੀ ਦਿਨ 'ਚ ਇੰਨੇ ਭਾਂਡੇ ਨਹੀਂ ਹੁੰਦੇ ਜਿੰਨਾ ਸਵੇਰੇ ਹੀ ਹੁੰਦੇ ਆ। ਤੇ ਇੱਕ ਕੜੀ ਚੌਲਾਂ ਦੇ, ਜਿੱਦਣ ਕੜੀ ਚੌਲ ਬਣਾਓ ਨਾ, ਉਦਣ ਆਟੋਮੈਟਿਕਲੀ ਇੰਨੇ ਭਾਂਡੇ ਹੋ ਜਾਂਦੇ ਆ ਕੜੀ ਚੌਲਾਂ ਦੇ, ਹਨਾ। ਤੇ ਲੋ ਜੀ, ਭਾਂਡੇ ਵਾਸ਼ ਕਰ ਰਹੀ ਹਾਂ ਮੈਂ, ਇੰਨੇ ਮਾਂਜ ਰਹੀ ਹਾਂ ਤੇ ਉਸ ਤੋਂ ਬਾਅਦ ਮੈਂ ਲਾਣਾ ਝਾੜੂ ਪੋਚਾ ਤੇ ਭਾਂਡੇ ਮਾਂਜ ਲੈਣੇ ਆਪਾਂ ਨੇ। ਫਿਰ ਉਸ ਤੋਂ ਬਾਅਦ ਮੈਂ ਤਾਜ਼ਾ ਤਾਜ਼ਾ ਪਾਣੀ ਭਰਨਾ ਆ, ਕਿਉਂਕਿ ਪਾਣੀ ਵੀ ਆ ਰਿਹਾ। ਮੈਨੂੰ ਆਦਤ ਹੈ ਧੋ ਕੇ ਬੋਤਲਾਂ ਰੋਜ਼ ਫਰੈਸ਼ ਪਾਣੀ ਦੀਆਂ, ਤਾਜ਼ੇ ਪਾਣੀ ਦੀਆਂ ਭਰਨੀਆਂ ਆਪਾਂ ਨੇ ਤੇ ਉਸ ਤੋਂ ਬਾਅਦ ਫਰਿੱਜ 'ਚ ਲਾਣੀਆਂ ਆ। ਇੱਕ ਕੈਂਪਰ ਭਰਨਾ ਮੈਂ, ਜੋ ਕਿ ਮਿੱਟੀ ਦਾ ਲਿਆਂਦਾ ਹੋਇਆ ਸੀ। ਜ਼ਿਆਦਾ ਠੰਡਾ ਪਾਣੀ ਨਾ ਸਰੀਰ ਨੂੰ ਖਰਾਬ ਕਰ ਦਿੰਦਾ ਤੇ ਗਲ ਵੀ ਖਰਾਬ ਕਰਦਾ ਹੈ। ਇਸ ਕਰਕੇ ਆਪਾਂ ਨੇ ਕੈਂਪਰ ਰੱਖਿਆ ਹੋਇਆ ਮਿੱਟੀ ਦਾ ਤੇ ਉਹਦੇ ਵਿੱਚ ਹੀ ਪਾਣੀ ਪਾ ਲੈਂਦੇ ਹਾਂ। ਨਾਲੇ ਮੇਰੀ ਗੁੜੀਆ ਪਾਣੀ ਪੀਂਦੀ ਹੈ ਨਾ, ਛੋਟੇ ਵਾਲੀ, ਬਾਰ-ਬਾਰ ਮੰਗਦੀ ਹੈ। ਬਸ ਉਹਦੇ ਉੱਤੇ ਗਲਾਸ ਮੁੱਧਾ ਮਾਰਿਆ ਹੋਇਆ ਸੀ ਕੈਂਪਰ ਦੇ ਉੱਪਰ, ਜੋ ਮਿੱਟੀ ਦਾ ਲਿਆਂਦਾ ਹੋਇਆ। ਜਦ ਵੀ ਉਹਨੂੰ ਪਿਆਸ ਲੱਗਦੀ ਹੈ ਨਾ, ਆਪਣੇ ਆਪ ਕਹਿਣ ਦੀ ਲੋੜ ਨਹੀਂ ਹੈਗੀ, ਆਪਣੇ ਆਪ ਚੱਕ ਕੇ ਨਾ ਕੈਂਪਰ ਤੋਂ ਗਲਾਸ ਆਪਣੇ ਆਪ ਪਾਣੀ ਪੀ ਲੈਂਦੀ ਹੈ ਤੇ ਬੱਚੇ ਤੰਗ ਨਹੀਂ ਕਰਦੇ। ਐਵੇਂ ਹੀ ਮੈਂ ਜਦੋਂ ਮੇਰੀ ਬੜੀ ਗੁੜੀਆ ਤੀ ਨਾ, ਵੀ ਬਾਰ-ਬਾਰ ਬੱਚਾ ਜਦੋਂ ਪਾਣੀ ਮੰਗਦਾ, ਪਤਾ ਨਹੀਂ ਲੱਗਦਾ, ਮੈਂ ਉਹਦੀ ਬੋਤਲ ਪਹਿਲਾਂ ਹੀ ਭਰ ਕੇ ਨਾ ਇੱਕ ਸਾਈਡ 'ਚ ਰੱਖ ਦਿੰਦੀ ਤੀ ਤੇ ਮੈਂ ਕਹਿੰਦੀ ਤੀ, ਪੁੱਤ ਜਦ ਵੀ ਪਾਣੀ ਪੀਣਾ ਬੋਤਲ ਚੱਕੀ ਹਰ ਪੀ, ਕਿਉਂਕਿ ਬੱਚਾ ਨਾ ਪਾਣੀ ਤੋਂ ਪਿਆਸਾ ਨਹੀਂ ਮਰਦਾ ਹੈਗਾ ਤੇ ਆਪਣੇ ਆਪ ਚੱਕ ਕੇ ਪੀ ਲੈਂਦਾ ਹੈ। ਵੀ ਕਈ ਵਾਰ ਆਪਾਂ ਕੰਮ ਲੱਗੇ ਵੇ ਹੁੰਦੇ ਆ, ਹਨਾ, ਬੱਚਿਆਂ ਨੂੰ ਪਾਣੀ ਨਹੀਂ ਵੀ ਦੇ ਸਕਦੇ। ਇਸ ਕਰਕੇ ਮੈਂ ਕੈਂਪਰ ਦੇ ਉੱਤੇ ਹੀ ਗਲਾਸ ਮੁੱਧਾ ਮਾਰਿਆ ਹੋਇਆ ਵੀ ਨਾਲ ਦੀ ਨਾਲ ਪਾਣੀ ਪੀ ਲਓ ਤੇ ਉੱਥੇ ਹੀ ਮੁੱਧਾ ਮਾਰ ਦਿਓ। ਲੋ ਜੀ, ਭਾਂਡੇ ਭੁੰਡੇ ਮਾਂਜ ਕੇ ਰਸੋਈ ਦੇ, ਉਸ ਤੋਂ ਬਾਅਦ ਆ ਚੁੱਕੀ ਹਾਂ ਮੈਂ ਬੈੱਡਰੂਮ ਦੇ ਅੰਦਰ ਤੇ ਉਰੇ ਸਾਫ਼ ਸਫਾਈਆ ਕਰਨਾ ਸ਼ੁਰੂ ਕਰਿਆ ਮੈਂ ਪਹਿਲਾਂ। ਤੇ ਹੁਣ ਲੱਗੀ ਹਾਂ ਜੀ ਮੈਂ ਝਾੜੂ ਲਾਣ ਰਸੋਈ 'ਚ ਔਰ ਬਰਾਂਡੇ 'ਚ ਤਾਂ ਮੈਂ ਲਾਇਆ ਹੀ, ਤੇ ਇਹ ਹੁਣ ਲੱਗੀ ਆ ਮੈਂ ਇੱਧਰ ਲਾਣ ਝਾੜੂ। ਹਲੇ ਮੇਰਾ ਵਿਹੜਾ ਵੀ ਬਾਕੀ ਆ ਤੇ ਵਿਹੜੇ 'ਚ ਤਾਂ ਧੁੱਪ ਵੀ ਆ ਗਈ ਹੋਣੀ ਜਿੱਥੇ ਗੱਡੀ ਖੜ੍ਹਦੀ ਹੈ, ਕਿਉਂਕਿ ਲੇਟ ਜਾਂਦੇ ਆ ਨਾ ਕਈ ਵਾਰ ਤਾਂ ਲੇਟ ਹੋ ਜਾਂਦਾ ਕੰਮ। ਲੇਕਿਨ ਅੱਜ ਤਾਂ ਫੇਰ ਵੀ ਸਾਜਰੇ ਹੋ ਗਿਆ, ਕਿਉਂਕਿ ਅੱਜ ਇਹ ਅੱਠ ਵਜੇ ਚਲੇ ਗਏ ਹੈ। ਤੇ ਅੱਠ ਵਜੇ ਤੋਂ ਬਾਅਦ ਫਿਰ ਮੈਂ ਆਪਣੇ ਰੋਟੀ ਖਾਈ ਹੈ, ਭਾਂਡੇ ਭੁੰਡੇ ਮਾਂਜੇ ਆ, ਪੀਣ ਦਾ ਪਾਣੀ ਭਰਿਆ ਤੇ ਹੁਣ ਲੱਗੀ ਆ ਮੈਂ ਝਾੜੂ ਲਾਣ। ਤੇ ਮੈਨੂੰ ਆਦਤ ਹੈ ਝਾੜੂ ਤਸੱਲੀ ਦਾ ਹੋਵੇ, ਪੋਚਾ ਤਾਂ ਆਪਣੇ ਆਪ ਲੱਗ ਜਾਂਦਾ ਵਧੀਆ, ਤੇ ਇੱਕ ਵਾਰ ਤਸੱਲੀ ਵਾਲਾ ਝਾੜੂ ਲੱਗਣਾ ਚਾਹੀਦਾ, ਹਨਾ। ਮੈਨੂੰ ਆਦਤ ਹੈ ਵੀ ਬੈੱਡਾਂ ਦੇ ਹੇਠਾਂ ਜਾਂ ਅਲਮਾਰੀ ਦੇ ਹੇਠਾਂ ਜਾਂ ਕਿਸੇ ਵੀ ਚੀਜ਼ ਦੇ ਹੇਠਾਂ ਕੋਈ ਵੀ ਸਮਾਨ ਨਹੀਂ ਹੋਣਾ ਚਾਹੀਦਾ ਤੇ ਲੰਬਾ ਝਾੜੂ ਹੇਠਾਂ ਤੱਕ ਲੱਗ ਜਾਂਦਾ ਐਨ। ਤੇ ਮੈਂ ਸਾਰੇ ਪਰਦੇ ਪੁਰਦੇ ਚੱਕ ਕੇ ਚੰਗੀ ਤਰ੍ਹਾਂ ਡਸ ਡਸਟਿੰਗ ਕਰਕੇ ਨਾ ਝਾੜੂ ਤਸੱਲੀ ਵਾਲਾ ਲਾ ਦਿਓ। ਪੋਚਾ ਚਾਹੇ ਭਾਵੇਂ ਤੁਸੀਂ ਰਹਿ ਰਹਿਣ ਵੀ ਦਿਓ ਤਾਂ ਵੀ ਘਰ ਸੋਹਣਾ ਲੱਗਦਾ। ਫਿਰ ਜੇ ਆਪਾਂ ਨੇ ਝਾੜੂ ਹੀ ਦੋ ਨੰਬਰ ਦਾ ਲਾਣਾ ਹੈ, ਫਿਰ ਪੋਚੇ ਦੇ ਪੋਚੇ ਦੇ ਵਿੱਚ ਨਾ ਮਿੱਟੀ ਆਈ ਜਾਂਦੀ ਹੈ ਬਾਰ-ਬਾਰ। ਇਸ ਕਰਕੇ ਝਾੜੂ ਵਧੀਆ ਤਰੀਕੇ ਨਾਲ ਲਾਓ ਤਾਂ ਕਿ ਪੋਚਾ ਵੀ ਫਿਰ ਐਨ ਵਧੀਆ ਚਮਚਮ ਕਰੇ ਫਰਸ਼, ਹਨਾ। ਚਾਹੇ ਸਿੰਪਲ ਹੈ ਫਰਸ਼, ਟੈਲਾਂ ਨਹੀਂ ਹੈ ਲੱਗੀਆਂ ਵੀਆਂ, ਤਾਂ ਵੀ ਫਰਸ਼ ਸੋਹਣਾ ਲੱਗਦਾ ਜੇ ਤਸੱਲੀ ਵਾਲਾ ਝਾੜੂ ਲੱਗਿਆ ਵਾ ਹੁੰਦਾ। ਤੇ ਦੇਖੋ ਮੈਂ ਬੈੱਡ ਦੇ ਹੇਠਾਂ ਐਵੇਂ ਹੀ ਝਾੜੂ ਲੰਬਾ ਜਿਹਾ ਮਾਰ ਕੇ ਐਨ ਕੂੜਾ ਕੱਢ ਲੈਣਾ ਹੇਠਾਂ ਤੋਂ ਤੇ ਤਸੱਲੀ ਵਾਲਾ ਝਾੜੂ ਲਾ ਚੁੱਕੇ ਹਾਂ ਆਪਾਂ।
ਤੇ ਬਸ ਮੇਰਾ ਵਿਹੜਾ ਬਾਕੀ ਹੈ ਜਿੱਥੇ ਧੁੱਪ ਆ ਚੁੱਕੀ ਹੋਣੀ। ਮੈਨੂੰ ਟੈਨਸ਼ਨ ਹੋ ਰਹੀ ਹੈ ਕਿ ਵਿਹੜੇ 'ਚ ਧੁੱਪ ਚੜ੍ਹ ਗਈ ਹੋਣੀ। ਅੱਠ ਸਾਢੇ ਅੱਠ ਵਜੇ ਨੂੰ ਵੀ ਵਿਹੜੇ 'ਚ ਬਹੁਤ ਜ਼ਿਆਦਾ ਧੁੱਪ ਹੋ ਜਾਂਦੀ ਹੈ। ਤੇ ਲੋ ਜੀ, ਝਾੜੂ ਝੂੜੂ ਲਾ ਕੇ ਤੇ ਇਸ ਤੋਂ ਬਾਅਦ ਲਾਏ ਤੇ ਮੈਂ ਪੋਚੇ, ਔਰ ਉਸ ਤੋਂ ਬਾਅਦ ਫਿਰ ਮੈਂ ਨਹਾਈ ਤੀ ਹਨਾ ਰੈਸਟ ਕਰਕੇ। ਤੇ ਇਹ ਵੀਡੀਓ ਮੇਰੀ ਇੱਕ ਘੰਟਾ ਲੇਟ ਦੀ ਹੈ, ਜਦੋਂ ਮੈਂ ਨਹਾ ਚੁੱਕੀ ਹੈ। ਤੇ ਯਾਨੀ ਮੈਂ ਝਾੜੂ ਤਾਂ ਲਾ ਲਿਆ ਤਾਂ ਉਸ ਤੋਂ ਬਾਅਦ ਫਿਰ ਮੈਂ ਪੋਚੇ ਲਾਏ ਹੈ, ਤੇ ਪੋਚੇ ਲਾਉਣ ਤੋਂ ਬਾਅਦ ਫਿਰ ਮੈਂ ਆਪਣਾ ਨਹਾਈ ਤੀ। ਤੇ ਇੱਕ ਘੰਟਾ ਲੇਟ ਦੀ ਵੀਡੀਓ ਹੈ ਜੀ ਆਹ ਮੇਰੀ, ਜੋ ਕਿ ਮੈਂ ਆਪਣਾ ਮੇਕਅਪ ਕਰ ਰਹੀ ਹਾਂ ਹਲਕਾ ਫੁਲਕਾ। ਜ਼ਿਆਦਾ ਮੇਕਅਪ ਤਾਂ ਮੈਨੂੰ ਆਂਦਾ ਨਹੀਂ, ਸਿਰਫ ਇੱਕ ਲਿਪਸਟਿਕ ਹੈ ਮੇਰੇ ਕੋਲ, ਇੱਕ ਲੋ ਹੈ। ਸਿੰਪਲ ਜਿਹਾ ਸਿਰ ਵਾਹ ਕੇ ਆਪਾਂ ਨੇ ਥੋੜ੍ਹੀ ਜਿਹੀ ਲਿਪਸਟਿਕ ਲਾਣੀ ਹੈ ਤੇ ਉਸੀ ਦਾ ਆਪਣੇ ਸੰਧੂਰ ਲਾ ਲੈਣਾ ਹਲਕਾ ਜਿਹਾ, ਔਰ ਥੋੜ੍ਹਾ ਜਿਹਾ ਆਪਾਂ ਨੇ ਕਾਜਲ ਪਾ ਲੈਣਾ। ਬਸ ਇਹ ਮੇਰੀ ਸ਼ੁਰੂ ਤੋਂ ਦੋ ਮੇਕਅਪ ਹੈ ਮੇਰੇ ਮੇਨ, ਇੱਕ ਲਿਪਸਟਿਕ, ਇੱਕ ਕਾਜਲ। ਜ਼ਿਆਦਾ ਮੇਕਅਪ ਮੈਂ ਕਰਦੀ ਨਹੀਂ ਹੈਗੀ, ਨਾ ਮੈਨੂੰ ਆਂਦਾ ਔਰ ਨਾ ਮੇਰੇ ਕੋਲ ਟਾਈਮ ਹੈ ਕਰਨ ਦਾ। ਤੇ ਫਰੈਂਡਸ, ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਫਟਾਫਟ ਜਾ ਕੇ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰ ਲਿਆ ਕਰੋ। ਲੋ ਜੀ, ਹੋ ਚੁੱਕੀ ਆ ਮੈਂ ਫ੍ਰੀ ਤੇ ਬੱਚੇ ਵਗੈਰਾ ਸਾਰੇ ਸਕੂਲ ਜਾ ਚੁੱਕੇ ਆ, ਮੇਰੇ ਹਸਬੈਂਡ ਵੀ ਚਲੇ ਗਏ ਆ। ਤੇ ਹੁਣ ਮੈਂ ਦੋ ਵਜੇ ਤੱਕ ਫ੍ਰੀ ਆ, ਦੋ ਵਜੇ ਆਉਂਗੇ ਮੇਰੇ ਬੱਚੇ ਤੇ ਉਸ ਤੋਂ ਬਾਅਦ ਦੁਪਹਿਰ ਦਾ ਲੰਗਰ ਪਾਣੀ ਚੱਲਣਾ ਆਪਣਾ। ਤੇ ਮਿਲਦੇ ਆ ਜੀ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ।